ਬਠਿੰਡਾ ਦੇ ਅਜੀਤ ਰੋਡ ਗਲੀ ਨੰਬਰ ਤੇਰਾਂ ਵਿੱਚ ਅਰੋੜਾ ਕਲਾਸਿਕ ਦੇ ਇੱਕ ਪ੍ਰੋਗਰਾਮ ਵਿੱਚ ਪਹੁੰਚੇ ਸ਼ਹਿਰੀ ਐਮਐਲਏ ਜਗਰੂਪ ਸਿੰਘ ਗਿੱਲ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਥੋੜ੍ਹਾ ਜਿਹਾ ਡਰ ਰਵੇ, ਕਿਉਂਕਿ ਡਰ ਨਹੀਂ ਹੋਊਗਾ ਫਿਰ ਨਹੀਂ ਪੜ੍ਹਦਾ ਇਨਸਾਨ, ਕਿਉਂਕਿ ਉਹਨਾਂ ਦੇ ਉੱਤੇ ਇੱਕ ਛੋਟਾ ਜਿਹਾ ਪ੍ਰੈਸ਼ਰ ਹੁੰਦਾ ਵੀ ਹਾਂ ਚਲੋ ਕੈਮਰਾ ਚੱਲੀ ਜਾਂਦਾ, ਭਾਵੇਂ ਅਸੀਂ ਬੈਠੇ ਨਹੀਂ ਬੈਠੇ, ਇੱਕ ਮਨ 'ਚ ਡਰ ਹੁੰਦਾ ਵੀ ਮੈਂ ਕੁਝ ਬੋਲੂੰਗਾ, ਕਰੂੰਗਾ, ਉਹਨਾਂ ਨੂੰ ਸੁਣੂਗਾ। ਤੇ ਸਾਰੇ ਪਾਸੇ ਅਸੀਂ ਇੱਥੋਂ ਚੌਵੀ ਘੰਟੇ ਅਸੀਂ ਨਿਗਾਹ ਰੱਖਦੇ ਹਾਂ। ਕੋਈ ਐਤਵਾਰ ਨਹੀਂ ਇਹਨਾਂ ਵਾਸਤੇ, ਕੋਈ ਛੁੱਟੀ ਨਹੀਂ ਇਹਨਾਂ ਵਾਸਤੇ, ਤੇ ਸਭ ਕੁਝ ਛੱਡ ਕੇ ਆਏ ਆ ਤੇ ਉਹਦੇ ਬਦਲੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਨੂੰ ਵਧੀਆ ਜ਼ਿੰਦਗੀ ਮਿਲੇਗੀ। ਵੀ ਮੈਂ ਤਾਂ ਆਪ ਇਹਨਾਂ ਨੂੰ ਕਹਿੰਦਾ ਵੀ ਮੈਂ ਆਪਦੀ ਜ਼ਿੰਦਗੀ ਵਿੱਚ ਸਹੀ ਟਾਈਮ ਤੇ ਮੈਂ ਮਿਹਨਤ ਕੀਤੀ ਤੇ ਅੱਜ ਮੈਂ ਇਸ ਮੁਕਾਮ ਤੇ, ਤੁਸੀਂ ਆਪਦੇ ਸਹੀ ਟਾਈਮ ਨੂੰ ਇਨਵੈਸਟ ਕਰੋਗੇ ਤੇ ਤੁਸੀਂ ਵੀ ਆਪਦੇ ਮੁਕਾਮ ਤੇ ਪਹੁੰਚੋਗੇ। ਓਕੇ।
ਧੰਨਵਾਦ। ਜ਼ਿੰਦਗੀ 'ਚ ਅੱਗੇ ਵਧਣ ਦੇ ਲਈ ਮੈਂ ਆਸ ਕਰਦਾ ਜੀ, ਅਗਰ ਤੁਸੀਂ ਜ਼ਿੰਦਗੀ 'ਚ ਵਧਣਾ ਹੈ, ਤੁਹਾਡਾ ਨਿਸ਼ਾਨਾ ਹੋਣਾ ਚਾਹੀਦਾ ਹੈ। ਨਿਸ਼ਾਨਾ ਸਾਰਾ ਮਿੱਥ ਕੇ ਤੁਸੀਂ ਆ ਜਿਹੜੇ ਤਿੰਨ ਬਾਈ ਤਿੰਨ ਦੇ ਕੈਬਨ 'ਚ ਬੈਠੇ ਹੋ, ਕਿ ਮੈਂ ਸ਼ਬਦ ਤਾਂ ਨਹੀਂ ਵਰਤਦਾ ਕਿ ਕੈਦੀ ਨੂੰ ਵਿਖਾਇਆ ਜਾਂਦਾ। ਫਿਰ ਐ ਕੈਦੀ ਉਹ ਹੁੰਦਾ ਹੈ ਜਿਹੜਾ ਉਹਦੇ ਉੱਤੇ ਸਾਰਾ ਕੁਝ ਕੱਸਿਆ ਹੋਇਆ ਹੁੰਦਾ ਕਿ ਤੂੰ ਇੱਥੋਂ ਨਹੀਂ ਹਿੱਲ ਸਕਦਾ। ਤੁਸੀਂ ਆਪਦੇ ਆਪ ਨੂੰ ਕੈਦ ਕੀਤਾ, ਤੁਹਾਡੀ ਮਜਬੂਰੀ ਨਹੀਂ ਕੋਈ। ਇਸ ਲਈ ਇਸ ਚੋਂ ਪਰਮਾਤਮਾ ਕਰੇ ਤੁਹਾਨੂੰ ਕੋਈ ਫਲ ਪ੍ਰਾਪਤ ਹੋਵੇ। ਜੇ ਤੁਸੀਂ ਅੱਗੇ ਵਧੋਗੇ, ਤੁਹਾਡੇ ਪੇਰੈਂਟਸ, ਤੁਹਾਡੇ ਸਾਥੀ, ਤੁਹਾਡੇ ਭੈਣ ਭਾਈ, ਰਿਸ਼ਤੇਦਾਰ ਇਸ ਗੱਲ ਤੇ ਮਾਣ ਕਰਨਗੇ। ਔਰ ਅਰੋੜਾ ਸਾਹਿਬ, ਦੋ ਗੱਲਾਂ ਹੁੰਦੀਆਂ ਨੇ, ਮਨੁੱਖ ਜ਼ਿੰਦਗੀ ਦੇ ਵਿੱਚ ਵਪਾਰ ਹੋਰ ਬਹੁਤ ਕਰ ਸਕਦਾ। ਮੈਨੂੰ ਲੱਗਦਾ ਜੀ ਅਰੋੜਾ ਸਾਹਿਬ ਵਪਾਰ ਕਰਦੇ, ਜਿੰਨੀ ਇਹਨਾਂ ਦੇ ਵਿੱਚ ਕਮਿਟਮੈਂਟ ਹੈ, ਲਗਨ ਹੈ, ਵਪਾਰ ਦੇ ਵਿੱਚ ਵੀ ਬਹੁਤ ਅੱਗੇ ਵਧ ਜਾਂਦੇ। ਪਰ ਕੁਝ ਵਿਅਕਤੀ ਉਹ ਹੁੰਦੇ ਨੇ ਜਿਹੜੇ ਪਰ ਸਵਾਰਥ ਲਈ ਕੁਝ ਕਰਦੇ ਆ। ਮੈਂ ਇਹਨਾਂ ਨੂੰ ਉੱਦਮੀ ਕਹਿੰਦਾ ਹੁੰਦਾ। ਉਹ ਜਿਹੜੇ ਉੱਦਮੀ ਲੋਕ ਹੈ, ਜਿੱਥੇ ਉਹ ਆਪਦਾ ਜਿਹੜਾ ਬਿਜ਼ਨਸ ਚਾਲੂ ਕਰਦੇ ਆ, ਇਹਨਾਂ ਨੇ ਐਜੂਕੇਸ਼ਨ ਦੇ ਲਾਈਨ ਦੇ ਉੱਤੇ ਆਪਦਾ ਬਿਜ਼ਨਸ ਸ਼ੁਰੂ ਕੀਤਾ। ਇਹ ਆਪਦੀ ਰੋਜੀ ਰੋਟੀ ਤਾਂ ਕਮਾਉਂਦੇ ਨੇ, ਉਸ ਦੇ ਵਿੱਚੋਂ ਕਿੰਨੇ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਹੈ। ਉਸ ਤੋਂ ਇਲਾਵਾ ਜਿਹੜੀ ਪਰ ਸਵਾਰਥ ਦੀ ਗੱਲ ਹੈ, ਸਮਾਜ ਦੇ ਲਈ ਤੁਹਾਡੇ ਵਰਗੇ ਨੌਜਵਾਨਾਂ ਨੂੰ ਪੈਦਾ ਕੀਤਾ ਜਾ ਰਿਹਾ ਹੈ। ਜਦੋਂ ਤੁਸੀਂ ਇੰਨੀ ਮਿਹਨਤ ਕਰਕੇ ਜਾਓਗੇ, ਸਮਾਜ ਨੂੰ ਕੁਝ ਦਿਓਗੇ। ਸਾਡੀ ਸਰਕਾਰ ਦਾ ਵੀ ਟੀਚਾ ਹੈ ਕਿ ਪੰਜਾਬ ਦੇ ਬੱਚੇ ਅੱਗੇ ਵਧਣ, ਇਹਨਾਂ ਨੂੰ ਮੌਕੇ ਮਿਲਣ। ਇਹ ਤਾਂ ਹੀ ਮਿਲ ਸਕਦੇ ਆ ਜੇ ਤੁਸੀਂ ਟਾਰਗੇਟ ਬਣਾ ਕੇ ਟਾਰਗੇਟ ਅਚੀਵ ਕਰਨ ਦੇ ਲਈ ਮਿਹਨਤ ਕਰੋਗੇ। ਮੈਂ ਤਾਂ ਤੁਹਾਨੂੰ ਅਸ਼ੀਰਵਾਦ ਦੇ ਸਕਦਾ ਹਾਂ ਔਰ ਆਸ ਕਰਦਾ ਹਾਂ ਕਿ ਪ੍ਰਮਾਤਮਾ ਤੁਹਾਡੇ ਇਸ ਮਿਹਨਤ ਨੂੰ ਫਲ ਲਾਵੇ, ਜ਼ਿੰਦਗੀ ਦੇ ਵਿੱਚ ਸਾਰੇ ਹੀ ਕਾਮਯਾਬ ਹੋਣ। ਧੰਨਵਾਦ।
ਦੇ ਉੱਤੇ ਪਹੁੰਚੇ ਹਾਂ।
ਕਲਾਸਿਸ ਹੈ, ਉਸ ਦਾ ਦੋ ਲੱਖ ਬੱਚਾ ਜਿਹੜਾ ਅੱਜ ਤੱਕ ਕੰਪਲੀਟ ਹੋ ਗਿਆ। ਉਸ ਦੇ ਸੰਦਰਭ ਦੇ ਵਿੱਚ ਇਹਨਾਂ ਨੇ ਫੰਕਸ਼ਨ ਰੱਖਿਆ ਸੀ। ਦੇਖ ਕੇ ਬੜਾ ਵਧੀਆ ਲੱਗਿਆ, ਕਿਉਂਕਿ ਪੇਂਡੂ ਪਿਛੋਕੜ ਦੇ ਬੱਚੇ ਜਿਹੜੇ ਪਰਿਵਾਰ ਕਈ ਵਾਰੀ ਸਾਧਨ ਸੰਪੰਨ ਨਹੀਂ ਹੁੰਦੇ, ਅਗਰ ਉਹਨਾਂ ਨੇ ਕੋਚਿੰਗ ਲੈਣੀ ਹੈ ਇੰਡੀਵਿਜੂਅਲ ਸਬਜੈਕਟ ਦੀ, ਉਹ ਕੰਪੀਟੀਸ਼ਨ ਵਾਸਤੇ ਪੈਸਿਆਂ ਦੀ ਕਮੀ ਕਰਕੇ ਜਾਂ ਸੇਧ ਨਾ ਮਿਲਣ ਕਰਕੇ ਨਹੀਂ ਲੈ ਸਕਦੇ। ਬੜੀ ਚੰਗੀ ਗੱਲ ਹੈ, ਅਰੋੜਾ ਕਲਾਸਿਸ ਦੇ ਵਿੱਚ ਇੱਕ ਛੱਤ ਥੱਲੇ ਸਾਰੀਆਂ ਹੀ
ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ।
ਔਰ ਜੋ ਇਹਨਾਂ ਨੇ ਮੈਨੂੰ ਦੱਸਿਆ, ਵਾਰ ਛੇ
ਇਹਨਾਂ ਦੇ ਇਸ ਬੱਚਾ ਜਿਹੜਾ ਕਾਂਸਟੇਬਲ ਦਾ ਟੈਸਟ ਬਹੁਤ ਵੱਡੀ
ਹੈ ਉਹ ਪਾਸ ਕਰਕੇ ਸਿਲੈਕਟ, ਗੱਲ ਹੈ। ਪੰਜਾਬ ਸਰਕਾਰ ਦੀ ਤਰਜੀਹ ਰਹੀ ਹੈ ਕਿ ਪੰਜਾਬ ਦੇ ਨੌਜਵਾਨਾਂ
ਨੂੰ ਰੁਜ਼ਗਾਰ ਦੇ ਮੌਕੇ ਔਰ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ।
ਜਾਣ ਜਿੰਨੀਆਂ ਅਵੇਲੇਬਲ ਸਰਦਾਰ ਭਗਵੰਤ ਸਿੰਘ ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਪਹਿਲਾਂ ਪੰਜ ਪੰਜ ਸਾਲ ਬਾਅਦ ਕਿਤੇ ਜਾ ਕੇ ਨੌਕਰੀਆਂ ਕੱਢੀਆਂ ਜਾਂਦੀਆਂ ਸੀ।
ਮਾਨ,
ਉਹ ਹਰ
ਸਾਲ
ਸਾਡੀ ਸਰਕਾਰ ਹੈ ਜਿਹੜੀਆਂ
ਨੌਕਰੀ ਦੇ ਇਸ਼ਤਿਹਾਰ ਦੇ
ਰਹੀ ਹੈ, ਇਹਦਾ ਫਾਇਦਾ ਇਹ ਹੁੰਦਾ ਕਿ ਜਦੋਂ ਪੰਜ ਸਾਲ ਬਾਅਦ ਉਹ ਕੱਢੀਆਂ ਨੌਕਰੀਆਂ, ਕਈ ਵਾਰੀ ਤਿੰਨ ਚਾਰ ਸਾਲ ਬੱਚੇ ਜਿਹੜੇ ਤਿਆਰੀ ਕਰਦੇ ਸੀ ਉਹ ਛੱਡ ਕੇ ਚਲੇ ਜਾਂਦੇ ਸੀ, ਆਪੋ ਆਪਣੇ ਕਾਰੋਬਾਰਾਂ 'ਚ ਪੈ ਜਾਂਦੇ ਸੀ, ਉਹਨਾਂ ਨੂੰ ਮੌਕੇ ਨਹੀਂ ਸੀ ਮਿਲਦੇ।
ਸੀ ਇਕੱਠੀ
ਹੁਣ ਜੇ ਬੱਚਾ ਰਹਿ ਵੀ ਜਾਂਦਾ, ਉਹਨੂੰ ਪਤਾ ਉਹਦੀ ਤਿਆਰੀ ਕੀਤੀ ਹੈ ਕਿ ਅਗਲੇ ਸਾਲ ਫਿਰ ਪੋਸਟਾਂ ਆਉਣੀਆਂ ਨੇ। ਲਗਾਤਾਰ ਤਿਆਰੀ ਕਰਦੇ ਕਰਦੇ ਬੱਚੇ ਰੁਜ਼ਗਾਰ ਦੇ ਵਿੱਚ ਸਿਲੈਕਟ ਹੋ ਰਹੇ ਨੇ। ਮੈਂ ਅਰੋੜਾ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਦਾ ਇੰਸਟੀਚਿਊਟ ਜਿੱਥੇ ਗੁਰੂਕੁਲ ਇਹਨਾਂ ਨੇ ਸ਼ੁਰੂ ਕੀਤਾ ਹੋਇਆ, ਉੱਥੇ ਮੈਂ ਲਾਇਬ੍ਰੇਰੀ ਦੇ ਵਿੱਚ ਜਾ ਕੇ ਆਇਆ। ਲਾਇਬ੍ਰੇਰੀ ਦੇ ਵਿੱਚ ਪਿੰਨ ਡ੍ਰੌਪ ਸਾਇਲੈਂਟ ਔਰ ਬੱਚੇ ਜਿਹੜੇ ਆ ਬੜੀ ਕਮਿਟਮੈਂਟ ਨਾਲ ਪੜ੍ਹ ਰਹੇ ਆ। ਇਹਨਾਂ ਨੇ ਵੱਖ-ਵੱਖ ਕੋਰਸਾਂ ਦੇ ਵਿੱਚ, ਭਾਵੇਂ ਪੀ
ਪੀਸੀਐਲ ਹੈ, ਭਾਵੇਂ ਭਾਵੇਂ ਕਾਂਸਟੇਬਲ ਦੀ ਤਿਆਰੀ ਹੈ, ਬੈਂਕ
ਬੈਂਕਿੰਗ ਦੀ ਤਿਆਰੀ ਹੈ,
ਉਹਨਾਂ ਦੀ ਤਿਆਰੀ ਇਹਨਾਂ ਦੇ ਉਹ ਆਪਦੀ ਤਨਦੇਹੀ ਨਾਲ ਕਰਾ ਰਹੇ ਆ।
ਜਿਹੜੇ ਇੱਥੇ ਅਧਿਆਪਕ ਨੇ ਪਰਮਾਤਮਾ ਕਰੇ ਜਿੱਥੇ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਰੁਜ਼ਗਾਰ ਮਿਲੇ, ਉੱਥੇ ਅਰੋੜਾ ਸਾਹਿਬ ਦਾ ਵੀ ਨਾਂ ਅੱਗੇ ਵਧੇ। ਮੈਂ ਇਹਨਾਂ ਨੂੰ ਅੱਜ ਦੇ ਦਿਨ ਇਹਨਾਂ ਦਾ ਜਿਹੜਾ ਦੋ ਲੱਖਵਾਂ ਬੱਚਾ ਹੈ ਹੋਇਆ, ਉਸ ਦੀ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜੇ ਦੋ ਲੱਖ ਬੱਚਾ ਹੈ, ਪੰਜਾਹ ਹਜ਼ਾਰ ਬੱਚਾ ਇਹਨਾਂ ਨੇ ਆਫਲਾਈਨ ਪੜ੍ਹਾਇਆ, ਜਿਹੜਾ ਦੋ ਲੱਖ ਪੂਰਾ ਹੋਇਆ ਉਹ ਆਨਲਾਈਨ ਐਜੂਕੇਸ਼ਨ ਜਿਹੜਾ। ਬਹੁਤ ਬਹੁਤ ਅਰੋੜਾ ਸਾਹਿਬ ਨੂੰ ਵਧਾਈ, ਪਰਮਾਤਮਾ ਕਰੇ ਹੋਰ ਅੱਗੇ ਵਧਣ।